ਪੰਜਾਬ ਸਰਕਾਰ ਦੇ ਵੱਲੋਂ ਪੇਸ਼ ਕੀਤੇ ਬਜਟ ਤੋਂ ਲੈ ਕੇ ਜਿੱਥੇ ਸਾਰੇ ਵਰਗ ਪਰੇਸ਼ਾਨ ਹੋ ਰਹੇ ਹਨ, ਉੱਥੇ ਹੀ ਪੰਜਾਬ ਨੰਬਰਦਾਰ ਯੂਨੀਅਨ ਨੇ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਪੰਜਾਬ ਸਰਕਾਰ ਦੇ ਵਾਅਦੇ ਦੇ ਖਿਲਾਫ ਮੀਟਿੰਗ ਕੀਤੀ ਹੈ। ਜਾਣਕਾਰੀ ਦਿੰਦੇ ਹੋਏ ਆਗੂਆਂ ਨੇ ਕਿਹਾ ਕਿ ਨੰਬਰਦਾਰ ਯੂਨੀਅਨ ਪਿਛਲੇ ਲੰਬੇ ਸਮੇਂ ਆਪਣੀ ਹੱਕੀ ਮੰਗਾਂ ਦੇ ਲਈ ਸੰਘਰਸ਼ ਕਰ ਰਹੀ ਹੈ, ਪਰ ਪੰਜਾਬ ਸਰਕਾਰ ਲਗਾਤਾਰ ਨੰਬਰਦਾਰ ਯੂਨੀਅਨ ਦੀਆਂ ਮੰਗਾਂ ਦੀ ਪਰਵਾਹ ਨਹੀਂ ਕਰ ਰਹੀ। ਉਹਨਾਂ ਨੇ ਕਿਹਾ ਕਿ ਪਿਛਲੇ ਦਿਨੀ ਪੰਜਾਬ ਸਰਕਾਰ ਦੇ ਵੱਲੋਂ ਜੋ ਆਖਰੀ ਬਜਟ ਪੇਸ਼ ਕੀਤਾ ਗਿਆ, ਉਸ ਦੇ ਵਿੱਚ ਵੀ ਨੰਬਰਦਾਰਾਂ ਦੀ ਕੋਈ ਵੀ ਮੰਗ ਪੂਰੀ ਨਹੀਂ ਸੀ ਕੀਤੀ ਗਈ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਚੋਣ ਮੈਨੀਫੈਸਟੋ ਦੇ ਵਿੱਚ ਸਾਡੇ ਨਾਲ ਵਾਅਦੇ ਕੀਤੇ ਸੀ ਕਿ ਤੁਹਾਡਾ ਮਾਣ ਭੱਤਾ 5000 ਕਰ ਦੇਵਾਂਗੇ ਅਤੇ ਬੱਸ ਦਾ ਕਿਰਾਇਆ ਵੀ ਮਾਫ ਹੋਵੇਗਾ, ਪਰ ਪੰਜਾਬ ਸਰਕਾਰ ਨੇ ਨੰਬਰਦਾਰਾਂ ਦੀ ਕਿਸੇ ਵੀ ਮੰਗ ਉੱਪਰ ਧਿਆਨ ਨਹੀਂ ਦਿੱਤਾ। ਉਹਨਾਂ ਨੇ ਕਿਹਾ ਕਿ ਕੈਪਟਨ ਸਰਕਾਰ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਕਿਹਾ ਸੀ ਕਿ ਸਾਨੂੰ ਵੋਟ ਪਾਓ, ਅਸੀਂ ਤੁਹਾਡੀਆਂ ਮੰਗਾਂ ਦੀ ਪਰਵਾਹ ਕਰਾਂਗੇ, ਪਰ ਅਜਿਹੀ ਕੋਈ ਵੀ ਗੱਲ ਸਾਹਮਣੇ ਨਹੀਂ ਆਈ। ਉਹਨਾਂ ਨੇ ਕਿਹਾ ਕਿ ਹਾਲੇ ਵੀ ਸਰਕਾਰ ਦੇ ਕੋਲ ਸਮਾਂ ਹੈ, ਜਾਂ ਤਾਂ ਉਹ ਸਾਡੀਆਂ ਮੰਗਾਂ ਮੰਨ ਲਵੇ ਜਾਂ ਫਿਰ ਆਉਣ ਵਾਲੀ ਚੋਣਾਂ ਦੇ ਵਿੱਚ ਪੰਜਾਬ ਸਰਕਾਰ ਨੂੰ ਖਮਿਆਜਾ ਭੁਗਤਣਾ ਪਵੇਗਾ।
ਅਸੀਂ ਜੀ ਮਾਨਸਾ ਜ਼ਿਲ੍ਹੇ ਦੇ ਵਿੱਚ ਇਸ ਟਾਈਮ ਨੰਬਰਦਾਰ ਭਵਨ 'ਚ ਬੈਠੇ ਹਾਂ। ਸਾਡੀਆਂ ਪੰਜਾਬ ਸਰਕਾਰ ਨੇ ਜੋ ਮੰਗਾਂ ਸਾਡੇ ਨਾਲ ਵਾਅਦਾ ਕੀਤਾ ਸੀ, ਉਹਨਾਂ ਦੇ ਵਿੱਚੋਂ ਇੱਕ ਵੀ ਸਾਡੀ ਮੰਗ ਪੂਰੀ ਨਹੀਂ ਕੀਤੀ, ਸਗੋਂ ਅਣਗੌਲਿਆ ਕੀਤਾ ਗਿਆ। ਜਿਹੜਾ ਸਾਡਾ ਮਾਣ ਭੱਤਾ ਸੀ, ਉਹ ਕਹਿੰਦੇ ਸੀ ਮੈਨੀਫੈਸਟੋ ਦੇ ਵਿੱਚ ਤੁਹਾਨੂੰ 5000 ਕਰ ਦਿਆਂਗੇ, ਤੁਹਾਡਾ ਬੱਸ ਕਿਰਾਇਆ ਮਾਫ ਕਰ ਦਿਆਂਗੇ, ਜਿਹੜਾ ਪਿਤਾ ਪੁਰਖੇ ਤੁਹਾਡੀ ਉਹ ਮਨਜ਼ੂਰ ਕੀਤੀ ਜਾਊਗੀ। ਪਰ ਪੰਜਾਬ ਸਰਕਾਰ ਨੇ ਸਾਡਾ ਬਜਟ ਪਿਛਲੇ ਪਾਸ ਕੀਤਾ, ਉਹਦੇ ਵਿੱਚ ਨੰਬਰਦਾਰ ਦਾ ਕੋਈ ਜ਼ਿਕਰ ਹੀ ਨਹੀਂ ਕੀਤਾ। ਇਹੋ ਜਿਹੀ ਸਰਕਾਰ ਜ਼ਿੰਦਗੀ ਦੇ ਵਿੱਚ ਅਸੀਂ ਕਦੇ ਨਹੀਂ ਦੇਖੀ। ਜੋ ਕੈਪਟਨ ਸਰਕਾਰ ਕਹਿੰਦਾ ਸੀ ਸਾਨੂੰ ਵੋਟਾਂ ਪਾਓ ਤੇ ਅਸੀਂ ਤੁਹਾਨੂੰ ਜਿਹੜੀਆਂ ਨੰਬਰਦਾਰਾਂ ਦੀਆਂ ਮੰਗਾਂ ਸੀਗੀਆਂ ਉਹ ਤੁਹਾਡੀਆਂ ਪੂਰੀਆਂ ਕੀਤੀਆਂ ਜਾਣਗੀਆਂ, ਪਰ ਉਹਨਾਂ ਨੇ ਸਾਡੀ ਦੁਬਾਰਾ ਫੇਰ ਤੁਹਾਨੂੰ ਇਹੀ ਕਹਿੰਦੇ ਆ ਵੀ ਇੱਕ ਵੀ ਮੰਗ ਪੂਰੀ ਨਹੀਂ ਕੀਤੀ। ਹੁਣ ਅਸੀਂ ਇਸ ਕਰਕੇ ਸਮੂਹ ਨੰਬਰਦਾਰ ਮਾਨਸਾ ਜ਼ਿਲ੍ਹੇ ਦੇ ਵਿੱਚ ਸਾਰੇ ਇਕੱਠੇ ਹੋਏ ਆ। ਕੱਲੇ ਕੱਲੇ ਘਰ ਦਾ ਨੰਬਰਦਾਰ ਸਾਡੇ ਕੋਲ ਇੱਥੇ ਮੌਜੂਦ ਬੈਠਾ ਹੈ, ਕਿਉਂਕਿ ਅਸੀਂ ਇਹ ਚੀਜ਼ ਸੋਚ ਰੱਖੀ ਹੈ, ਅਗਰ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਨਾ ਸਾਡੀ ਕੋਈ ਮੰਗ ਪੂਰੀ ਕੀਤੀ ਗਈ, ਤਾਂ ਅਸੀਂ ਬਹੁਤ ਵੱਡਾ ਸੰਘਰਸ਼ ਕਰਾਂਗੇ। ਉਹ ਕੈਪਟਨ ਸਰਕਾਰ ਨੂੰ ਆਉਣ ਵਾਲੇ ਜਿਹੜੀਆਂ ਚੋਣਾਂ 2022 ਦੇ ਵਿੱਚ ਉਹਨਾਂ ਦਾ ਸਮੀਖਿਆ ਉਹਨੂੰ ਭੁਗਤਣੀ ਪੈਣੀ।
ਵੀ ਸਾਡੇ ਨਾਲ ਕੈਪਟਨ ਸਰਕਾਰ ਨੇ ਵੋਟਾਂ ਵੇਲੇ ਜਦੋਂ ਗੁਟਕਾ ਸਾਹਿਬ ਦੀ ਸਹੁੰ, ਹੱਥ 'ਚ ਗੁਟਕਾ ਲੈ ਕੇ ਸਹੁੰ ਖਾਧੀ ਹੈ, ਉਦੋਂ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ 5000 ਮਾਨ ਭੱਤਾ ਕਰਾਂਗੇ, ਜੱਦੀ ਪੁਸ਼ਤੀ ਤੁਹਾਡੀ ਉਹ ਕਰਕੇ ਦੇਊਂਗਾ, ਬੱਸ ਕਿਰਾਏ ਦੇਊਂਗਾ, ਸਮਾਰਟ ਫੋਨ ਵੀ ਦੇਊਂਗਾ। ਬੜੇ ਵੱਡੇ ਵੱਡੇ ਵਾਅਦੇ ਕਰੇ ਸੀ। ਪਰ ਹੁਣ ਲਾਸਟ ਜਿਹੜਾ ਬਜਟ ਪੇਸ਼ ਹੋਇਆ, ਇਹਦੇ ਵਿੱਚ ਨੰਬਰਦਾਰਾਂ ਦਾ ਜ਼ਿਕਰ ਤੱਕ ਨਹੀਂ ਕੀਤਾ ਗਿਆ। ਅਸੀਂ ਅੱਗੇ ਨੰਬਰਦਾਰਾਂ ਨੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਅਕਾਲੀਆਂ ਨੇ, ਕਾਂਗਰਸੀਆਂ ਨੇ, ਕੋਈ ਵੀ ਆਮ ਵਾਲਿਆਂ ਨੇ, ਸਾਰੇ ਨੰਬਰਦਾਰ ਇਕੱਠੇ ਹੋ ਕੇ ਅਸੀਂ ਕਾਂਗਰਸ ਦੀ ਮਦਦ ਕੀਤੀ, ਕੈਪਟਨ ਦੀ ਮਦਦ ਕੀਤੀ, ਪਰ ਸਾਡੇ ਕੰਨੀ ਇਹਨਾਂ ਨੇ ਬਿਲਕੁਲ ਨਹੀਂ ਸੋਚਿਆ। ਆਉਣ ਵਾਲੀਆਂ ਚੋਣਾਂ 'ਚ ਉਦੋਂ ਪਹਿਲਾਂ ਅਸੀਂ ਇੱਕ ਸੰਘਰਸ਼ ਵਿੱਢ ਰਹੇ ਆ ਬਹੁਤ ਵੱਡੇ ਪੱਧਰ ਤੇ, ਜਿਵੇਂ ਮਾਸਟਰ ਡਾਂਗਾਂ ਖਾਂਦੇ ਨੇ ਜਾਂ ETT ਵਾਲੀਆਂ ਨਾਲ ਬੇਇੱਜ਼ਤੀਆਂ ਕਰਦੇ ਨੇ, ਚਾਹੇ ਸਾਨੂੰ ਮਾਰ ਦੇਣ, ਅਸੀਂ ਮੋਤੀ ਮਹਿਲ ਦਾ ਘਿਰਾਓ ਵੀ ਕਰਾਂਗੇ, ਅਸੀਂ ਚੰਡੀਗੜ੍ਹ ਸੈਕਟਰੀਏਟ 'ਚ ਵੀ ਜਾਵਾਂਗੇ, ਸਾਰੇ ਥਾਈਂ ਅਸੀਂ ਧਰਨੇ ਪ੍ਰਦਰਸ਼ਨ ਕਰਾਂਗੇ। ਪੰਜਾਬ ਪੱਧਰ ਤੇ ਸਾਡੀਆਂ ਮੀਟਿੰਗਾਂ ਚੱਲ ਪਈਆਂ ਨੇ। ਅਸੀਂ ਲਾਮਬੰਦ ਹੋ ਕੇ ਅਸੀਂ ਆਪਣੇ ਹੱਕ ਲੈਣ ਵਾਸਤੇ, ਅਸੀਂ ਕੋਈ ਭੀਖ ਨਹੀਂ ਮੰਗਦੇ। ਜਿਹੜਾ ਸਾਡੇ ਨਾਲ ਗੁਟਕਾ ਸਾਹਿਬ ਦੀ ਸਹੁੰ ਕਰਕੇ ਸਾਡੇ ਨਾਲ ਵਾਅਦੇ ਕੀਤੇ ਸੀ, ਅਸੀਂ ਉਹ ਮੰਗਣ ਵਾਸਤੇ ਇਕੱਠੇ ਹੋ ਰਹੇ ਹਾਂ। ਅੱਜ ਮਾਨਸਾ ਜ਼ਿਲ੍ਹੇ 'ਚ ਦੇਖ ਲਓ ਜੀ, ਕੋਈ ਇਹੋ ਜਿਹਾ ਪਿੰਡ ਨਹੀਂ ਹੈਗਾ ਜਿੱਥੋਂ ਇੱਕ ਜਾਂ ਦੋ ਨੰਬਰਦਾਰ ਨਾ ਆਏ ਹੋਣ।
ਮਾਨਸਾ ਤੋਂ ਅਭਿਸ਼ੇਕ ਦੀ ਰਿਪੋਰਟ, SMZ News.